Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਮਦਨ ਮੋਹਨ ਮੰਦਿਰ ਵਿਖੇ ਵੱਖ-ਵੱਖ ਸਿਆਸੀ ਪਾਰਟੀਆਂ ਅਤੇ ਜਥੇਬੰਦੀਆਂ ਵੱਲੋਂ ਹੋਲੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇੱਕ ਦੂਜੇ ਉੱਪਰ ਗੁਲਾਬ ਦੇ ਫੁੱਲਾਂ ਅਤੇ ਵੱਖ-ਵੱਖ ਰੰਗ ਲਗਾ ਕੇ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਅੱਜ ਤਰਨਤਾਰਨ ਦੇ ਮਦਨ ਮੋਹਨ ਮੰਦਿਰ ਵਿਖੇ ਸ਼ਿਵ ਸੈਨਾ ਬਾਲ ਠਾਕਰੇ ਦੇ ਸੂਬਾ ਆਗੂ ਸ਼੍ਰੀ ਅਸ਼ਵਨੀ ਕੁਮਾਰ ਕੱਕੂ ਦੇ ਸਦਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵੱਖ-ਵੱਖ ਸਿਆਸੀ ਪਾਰਟੀਆਂ ਤੇ ਜਥੇਬੰਦੀਆਂ ਨੂੰ ਸੱਦ ਕੇ ਇੱਕੋ ਮੰਚ ਤੇ ਬੈਠ ਕੇ ਅੱਜ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਹੋਲੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਜ਼ਾਦ ਗਰੁੱਪ ਵ- ਗਰੁੱਪ ਦੇ ਆਗੂ ਪਰਮਜੀਤ ਸਿੰਘ ਪੰਮਾ ਅਤੇ ਹਲਕਾ ਵਿਧਾਇਕ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਪੁੱਜੇ ਸਨ। ਉਹਨਾਂ ਨਾਲ ਵੱਖ-ਵੱਖ ਆਗੂ ਰਾਜਵੀਰ ਸਿੰਘ ਭੁੱਲਰ, ਮਨਜਿੰਦਰ ਸਿੰਘ ਪਾਲ ਪਲਾਸੌਰ, ਗੁਰਿੰਦਰ ਸਿੰਘ ਲਾਡੀ ਸ਼ਹਿਰੀ ਪ੍ਰਧਾਨ ਤਰਨਤਾਰਨ, ਸਰਬਿੰਦਰ ਸਿੰਘ ਭਰੋਵਾਲ ਵੀ ਸ਼ਾਮਿਲ ਸਨ। ਇਸ ਮੌਕੇ ਤੇ ਆਜ਼ਾਦ ਉਮੀਦਵਾਰ ਦੇ ਆਗੂ ਪਰਮਜੀਤ ਸਿੰਘ ਉਰਫ ਪੰਮਾ ਅਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਤਰਨਤਾਰਨ ਨੇ ਦੱਸਿਆ ਕਿ ਅੱਜ ਹੋਲੀ ਦਾ ਤਿਉਹਾਰ ਸਾਨੂੰ ਸਾਰਿਆਂ ਨੂੰ ਰਲ ਕੇ ਮਨਾਉਣਾ ਚਾਹੀਦਾ ਹੈ। ਇਹ ਤਿਉਹਾਰ ਖੁਸ਼ੀਆਂ ਦਾ ਪ੍ਰਤੀਕ ਹੈ। ਉਹਨਾਂ ਨੇ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਹੋਲੀ ਦੇ ਤਿਉਹਾਰ ਨੂੰ ਵੇਖਦਿਆਂ ਹੋਇਆਂ ਸਾਨੂੰ ਸਾਰਿਆਂ ਨੂੰ ਸ਼ਾਂਤੀਮਈ ਦੇ ਨਾਲ ਹੋਲੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਰਿਵਾਰ ਵੱਲੋਂ ਸ਼ਹਿਰ ਵਾਸੀਆਂ ਨੂੰ ਹੋਲੀ ਦੇ ਪਵਿੱਤਰ ਤਿਉਹਾਰ ਦੀ, ਜਿਹੜਾ ਖੁਸ਼ੀਆਂ ਦਾ ਪ੍ਰਤੀਕ ਆ, ਰੰਗਾਂ ਦਾ ਪ੍ਰਤੀਕ ਆ, ਪਿਆਰ ਦਾ ਪ੍ਰਤੀਕ ਆ, ਸਾਰਿਆਂ ਨੂੰ ਵਧਾਈ ਦਿੰਦਾ ਅਤੇ ਆਸ ਕਰਦਾ ਕਾਮ
ਹੋਲੀ ਮੁਬਾਰਕ। ਹੋਲੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ ਜਿਹੜਾ ਭਾਈਚਾਰਕ ਸਾਂਝ ਨੂੰ ਦਰਸਾਉਂਦਾ ਆ।
ਸਾਡੇ ਤਰਨਤਾਰਨ ਦੇ ਪ੍ਰਧਾਨ ਸਾਹਿਬ ਤੇ ਹੋਲੀ ਦੀ ਵਧਾਈ ਦੇਣ ਜੀ ਸੋਨੂ ਸੱਜਲ ਜੀ।
ਤਾਂ ਜਿਹੜਾ ਉਹ ਹਮੇਸ਼ਾ ਹੀ ਇੱਕ ਜੁੜਤਾ ਦਾ ਪ੍ਰਗਟਾਵਾ ਕਰਦਾ ਰਿਹਾ। ਕੋਈ ਵੀ ਤਿਉਹਾਰ ਹੋਵੇ, ਸਾਰੇ ਰਲ ਕੇ ਮਨਾਉਂਦੇ ਆ। ਮੈਂ ਫੇਰ ਆਪਣੇ ਵੱਲੋਂ
ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਤੇ ਜਿਸ ਤਰ੍ਹਾਂ ਸਾਡੇ ਜ਼ਿੰਦਗੀ ਦੇ ਵਿੱਚ ਰੰਗ
ਮਿਲ ਕੇ ਮਨਾਉਂਦੇ ਆ। ਬਹੁਤ ਵਧਾਈ ਦੇ ਪਾਤਰ ਕੁੱਕੂ ਪ੍ਰਧਾਨ ਜੀ, ਉਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਇਹ ਸਾਰੇ ਮੌਕਾ ਹਰ ਸਾਲ ਬਖਸ਼ਦੇ ਆ। ਮੈਂ ਆਪਣੀ ਵੱਲੋਂ ਸਾਰਿਆਂ ਨੂੰ ਇਸ ਮੌਕੇ ਦੀ ਸ਼ੁਭ ਵਧਾਈ ਦਿੰਦਾ ਹਾਂ ਤੇ ਨਾਲ ਹੀ ਅੱਜ ਇੱਕ ਚੇਤਰ ਆ ਪੰਜਾਬੀ ਦਾ ਜਿਹੜਾ।
ਨੇ ਪੂਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਧਰਮ ਨੇ, ਕੋਈ ਹਿੰਦੂ ਆ, ਕੋਈ ਮੁਸਲਿਮ ਆ, ਕੋਈ ਈਸਾਈ ਆ, ਹਰ ਧਰਮ ਦਾ ਬੰਦਾ ਇੱਕ ਇਹਨਾਂ ਨੇ ਇੱਕ ਮੰਚ ਤੇ ਇਕੱਠਾ ਕਰਕੇ ਜਿੰਨੀਆਂ ਵੀ ਪਾਰਟੀਆਂ ਨੇ, ਕੋਈ ਕਾਂਗਰਸੀ ਆ, ਕੋਈ ਅਕਾਲੀ ਦਲ ਆ, ਕੋਈ ਬੀਜੇਪੀ ਆ, ਕੋਈ ਆਜ਼ਾਦ ਗਰੁੱਪ ਨੇ, ਸਾਰੇ ਇੱਕ ਮੰਚ ਤੇ ਇਕੱਠੇ ਕਰਕੇ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਇੱਕ।
ਸੋ ਇਹ ਕਮੇਟੀ ਜਿਹੜੀ ਆ, ਇਹ ਬਹੁਤ ਵਧਾਈ ਦੀ ਪਾਤਰ ਆ ਔਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਨੂੰ।
ਜੀ ਦੀ ਬਹੁਤ ਬਹੁਤ ਵਧਾਈ। ਇਹ ਜੋ ਤਿਉਹਾਰ ਹੈ ਹਿੰਦੂ ਔਰ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਹੈ। ਇਹ ਦੋ ਜੀ।
ਮੈਂ ਆਪਣੇ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਹੋਲੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਪਾਂ ਜਿਸ ਤਰ੍ਹਾਂ ਅੱਜ ਰਲ ਮਿਲ ਕੇ ਇਹ ਤਿਉਹਾਰ ਮਨਾ ਰਹੇ ਹਾਂ, ਇਸੇ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਸ਼ਹਿਰ ਦੇ ਵਿੱਚ।
ਸ਼ਹਿਰ ਦੇ ਪ੍ਰਾਚੀਨ ਪ੍ਰਾਚੀਨ ਮੰਦਿਰ, ਪੁਰਾਣੇ ਮੰਦਿਰ ਦੇ ਉੱਤੇ ਆਪਣੇ ਸ਼ਿਵ ਸੈਨਾ ਦੇ ਸ਼ਿਵ ਸੈਨਾ ਤੇ ਅਸ਼ਵਨੀ ਕੁਮਾਰ ਜੀ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਆਜ਼ਾਦ ਗਰੁੱਪ ਵੱਲੋਂ ਇਸ ਹੋਲੀ ਦੇ ਦਿਨ ਦਿਹਾੜੇ ਨੂੰ ਜੋ ਮਨਾਇਆ ਜਾ ਰਿਹਾ, ਮੈਂ ਆਪਣੇ ਕੌਂਸਲਰ ਸਾਹਿਬਾਨਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਇਸ ਦਿਨ ਦਿਹਾੜੇ ਦੇ ਉੱਤੇ ਸ਼ਾਂਤੀ ਦੇ ਨਾਲ ਸਾਰਾ ਖੁਸ਼ੀ ਖੁਸ਼ਹਾਲੀ ਇਹ ਦਿਨ ਮਨਾਉਣਾ ਚਾਹੀਦਾ, ਜਿਹੜਾ ਹੋਲੀਆਂ ਦਾ ਜਿਵੇਂ ਸਾਰੇ ਰੰਗਾਂ ਨਾਲ ਪ੍ਰਤੀਕ ਆ, ਇਹ ਪ੍ਰਤੀਕ ਨੂੰ ਸ਼ਾਂਤੀ ਨਾਲ, ਕੋਈ ਹੁੱਲੜਬਾਜੀ ਨੂੰ ਮੱਦੇਨਜ਼ਰ ਨਹੀਂ, ਤਾਂ ਕਿ ਕਿਸੇ ਦਾ ਕੋਈ ਨੌਜਵਾਨ ਕਈ ਵਾਰ ਮੋਟਰਸਾਈਕਲਾਂ ਦੇ ਕਈਆਂ ਦੀ ਅੱਖਾਂ 'ਚ ਰੰਗ ਪਾ ਦਿੰਦੇ ਆ, ਕਿਸੇ ਦਾ ਨੁਕਸਾਨ ਨਾ ਹੋ ਸਕੇ। ਮੈਂ ਉਹ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਦੋਹਰੀ ਦੋਹਰੀ ਆਪਣੇ ਆਜ਼ਾਦ ਗਰੁੱਪ ਵੱਲੋਂ ਤੇ ਆਪਣੇ ਕੌਂਸਲਰਾਂ ਵੱਲੋਂ ਵਧਾਈ ਪੇਸ਼ ਕਰਦਾ ਜੀ।
ਜਿਹੜਾ ਸੰਯੋਗ ਦੇ ਨਾਲ, ਸ਼ਹਿਰ ਦੇ ਸਹਿਯੋਗ ਨਾਲ ਬਹੁਤ ਪਿਆਰ ਨਾਲ ਮਨਾਇਆ ਜਾ, ਪੈਂਤੀ ਚਾਲੀ ਸਾਲ ਹੋ ਗਏ ਸਾਨੂੰ ਮਨਾਉਂਦਿਆਂ ਨੂੰ। ਸਾਡੇ ਜੈ ਮਾਂ ਲੰਗਰ ਸਭਾ, ਚਵਿੰਡਾ ਸਿੰਘ ਸਭਾ, ਜਿੰਨੀਆਂ ਤਰ੍ਹਾਂ ਦੀ ਧਾਰਮਿਕ ਸੰਸਥਾ ਵਾ, ਜਿੰਨੇ ਤਰ੍ਹਾਂ ਦਾ ਸਾਰਾ ਸੰਯੋਗ ਦੇ ਨਾਲ, ਜਿੰਨੇ ਵੀ ਕ- ਕਾਂਗਰਸੀ, ਬੀਜੇਪੀ, ਆਮ ਪਾਰਟੀ, ਟੋਟਲ ਜਿੰਨੇ ਸਾਰੇ ਸਾਰੇ ਸੰਯੋਗ ਨਾਲ, ਕਿਰਾਣਾ ਯੂਨੀਅਨ, ਹਲਵਾਈ ਯੂਨੀਅਨ, ਜਿੰਨੇ ਸਾਰੇ ਯੂਨੀਅਨ ਵਾਲੇ ਬੰਦੇ ਸਾਰੇ ਨਾਲ ਨੇ, ਉਹਦੇ ਸੰਯੋਗ ਨਾਲ ਉਹ- ਹੋਲੀ ਮਨਾਈ ਜਾ ਰਹੀ ਹੈ ਔਰ ਹਰ ਸਾਲ ਮਨਾਉਂਦੇ ਆ। ਅਸੀਂ ਬੇਨਤੀ ਕਰਦੇ ਸ਼ਹਿਰ ਨਿਵਾਸੀਆਂ ਨੂੰ ਵੀ ਜਿਹੜਾ ਇਹ ਤਿਉਹਾਰ ਜਿਹੜਾ ਬੜਾ ਭਾਈਚਾਰੇ ਦਾ ਤਿਉਹਾਰ ਆ, ਜਿਹ 'ਚ ਕਿਸੇ ਤਰ੍ਹਾਂ ਦਾ ਕੋਈ ਦੁਸ਼ਮਣੀ ਨਹੀਂ ਰਹਿਣੀ ਚਾਹੀਦੀ, ਹਰ ਤਰ੍ਹਾਂ ਦੀ ਦੁਸ਼ਮਣੀ ਖਤਮ ਹੋ ਜਾਂਦੀ ਆ। ਇਹ ਪਿਆਰ ਇਹੋ ਜਿਹਾ ਹੋਲੀ ਦੇ ਵਿੱਚ ਹੁੰਦਾ ਵਾ। ਇਹ ਮੈਂ ਬੇਨਤੀ ਕਰਦਾ ਸ਼ਹਿਰ ਨਿਵਾਸੀਆਂ ਨੂੰ ਕਿ ਆਓ ਹੋਲੀ ਮਨਾਈਏ ਸਾਰੇ ਰਲ ਮਿਲ ਕੇ, ਜਿਹਦੇ ਨਾਲ ਤੁਹਾਡਾ ਪਰਮੇਸ਼ਰ ਤਰਨਾਂ ਦੇ ਪਿਆਰ ਵਾਧੇ ਲੋਕਾਂ ਨਾਲ।
मना सकता है, ये सभी के लिए है। ये धर्म अनादिकाल से चला आ रहा है। ये जो धर्म है या जो मजहब है, ये तो अभी के बनाए हुए हैं, पहले नहीं थे ये। पहले तो सभी एक ही थे, सनातन धर्म एक ही है, अनादिकाल से चला आ रहा है, चलता रहेगा। ये थोड़ा सा अपना आ, मन और भेदभाव होने के कारण सभी अपने अपने पंथ और अपने अपने धर्म बन चुके हैं। ये ये तो त्योहार सभी के लिए है, कोई भी मना सकता है इसको। ये तो प्रेम का, उत्साह का, प्रीति का उत्साह ये त्योहार है। ये किसी एक के लिए पर्सनल त्योहार नहीं है ये। मैंने बताया ना आपको, ये पहले भी आपको बता चुका हूँ। ये जब हिरण्यकश्यप हुआ था, ये त्रेता, ये द्वापर युग की ये कथा है, ये त्रेता युग की। तो उससे त्रेता युग से पहले आया था सतयुग। तो ये सतयुग के समय की काल की कथा है ये। जब पाप बढ़ गया था, हिरण्यकश्यप का अत्याचार बढ़ गया था, तो प्रहलाद को मारने के लिए प्रयत्न प्रयत्न किए थे उसने, बहुत सारे प्रयत्न किए थे उसने। तो जब वो उसके सारे प्रयत्न विफल हो गए, सफल नहीं हो पाए, तो अपनी बहन को होलिका को बुलाया था इसको मारने के लिए कि भाई तेरे को अग्नि में जलने का वरदान, अग्नि में तू जलेगी नहीं और तू प्रहलाद को लेकर के अग्नि में बैठ जा, प्रहलाद जल जाएगा, तू बच जाएगी। लेकिन धर्म तो हमेशा सत्य ही रहता है, धर्म की कभी पराजय होती नहीं है। तो क्या हुआ था, होलिका उसमें जल गई और प्रहलाद बच गए ये। तो तभी से ये होली का पर्व मनाना शुरू हो गया ये।
ਅੱਜ ਹੀ ਹਰ ਸਾਲ ਦੀ ਤਰ੍ਹਾਂ ਹੋਲੀ ਦਾ ਜਿਹੜਾ ਤਿਉਹਾਰ ਆ, ਸਾਰੇ ਦੇਸ਼ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਤਰਨ ਤਾਰਨ ਦੇ ਵਿੱਚ ਵੀ ਜਿਹੜਾ ਹੋਲੀ ਦਾ ਤਿਉਹਾਰ ਆ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਤੇ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਵਾਸਤੇ ਬਹੁਤ ਉਤਸ਼ਾਹ ਵਾ। ਸੋ ਅੱਜ ਮੇਰੇ ਸਮੇਤ ਆਮ ਆਦਮੀ ਦੀ ਟੀਮ ਜਿਹੜੀ ਆ, ਉਹ ਵੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਈ ਆ। ਸੋ ਮੈਂ ਇਸ ਅੱਜ ਦੇ ਦਿਹਾੜੇ ਤੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।